ਕਹੇ ਤਤੜੀ ਕਰਦੀ। ਓਏ। ਕਦੇ ਤਤੜੀ ਕਰਦੀ। 1 ਵਜਾਈ ਜਾਂਦੇ। ਕੋਈ ਨਹੀਂ ਆਉਂਦਾ ਹੈਗਾ।
ਲੈ। ਪੁੱਤ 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 ਪੁੱਤ, ਕਿਵੇਂ ਕਰਦੇ ਜਾਣੀ ਇਹ? ਮੂੰਹ ਤੋਂ ਨਹੀਂ ਲੈਂਦੇ ਹੁੰਦੇ। ਕਾਲ ਤਾਂ ਲੱਗ ਰਹੀ ਹੈ ਮੈਂ ਦੇ ਦਾਰਾ ਨਾਲ ਬੀਤਾ ਨਹੀਂ ਪਾਣੀ।
ਪੀ ਤਾਂ ਲੈਤਾ। ਐਂ ਕਿ ਹੁਣ ਮੈਂ ਗਲਾਸ ਪੀਣਾ।
ਲੈ, ਮੈਂ ਬਣਾ ਗਲਾਸ ਭਰ ਕੇ ਲਿਆ, ਨਾਲ ਪੀਤਾ। ਮੈਂ ਚੱਲ।
ਚੱਪਲ ਕਾਹਨੂੰ ਮਚਾਉਣੀ ਹੈ? ਬੱਠਲ ਥੱਲੇ ਕਰ ਦੇ ਯਾਰ, ਪੜਾ ਲੱਗੇ। ਤੂੰ ਰਜਾਈ ਚ ਵੜ ਜਾ ਨਾ।
ਮੈਂ ਅੰਦਰ ਜਾਣਾ ਪੈਣਾ ਨਹੀਂ।
ਕਿਉਂ ਨਹੀਂ ਪੈਣਾ? ਹਾਂਜੀ, ਕੀ ਹਾਲ ਚਾਲ ਨੇ ਬਾਈ? ਕਿਵੇਂ ਸੁੱਖਾ? ਕਰਨੀ ਹੋਈ ਨਾ ਪੁੱਤ।
ਇੱਧਰ ਕਰਾ ਕੇ ਉਰੀ ਰਹਿਣ ਦੋ।
ਨਾ, ਉਰਾਂ ਵਿਚਾਲੇ ਜੇ ਕਰਦੇ। ਬਸ ਠੀਕ ਹੈ ਸ਼ਰਨੀ।
ਚਾਰਜ ਪਿਆ।
ਤੂੰ ਇਹਨੂੰ ਲੈ ਕੇ ਬਹਿ ਜਾ, ਚਾਰਜ ਤੋਂ ਪਰਾਂ ਰੱਖੀ। ਵਧੀਆ, ਤੁਸੀਂ ਦੱਸੋ? ਹੋਰ ਠੀਕ ਠਾਕ, ਵਧੀਆ ਸਾਰੇ ਬਾਈ। ਤੂੰ ਸੁਣਾ, ਕੀ ਹਾਲ ਚਾਲ ਨੇ ਘਰੇ? ਮੈਂ ਨਹੀਂ ਪੀਂਦਾ। ਹਾਂ। ਵਧੀਆ ਬਾਈ, ਤੁਸੀਂ ਦੱਸੋ ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਨੇ ਘਰੇ?